ਜਾਂ ਅੰਨੇ ਜਾਂ ਬੰਨੇ, ਈਦਰ ਡੈਥ ਸੈਂਟੈਂਸ ਦਿਓ ਜਾਂ ਫਿਰ ਇਸ ਡੈਥ ਸੈਂਟੈਂਸ ਨੂੰ ਜੇ ਕਮਿਊਟ ਕਰਨਾ ਤੇ ਉਹ ਫੈਸਲਾ ਦਿਓ। ਮਗਰ ਤੁਸੀਂ ਕਿਸੇ ਇਨਸਾਨ ਨੂੰ 10 ਬਾਏ 10 ਦੀ ਚੱਕੀ 'ਚ ਡੈਥ ਰੋ ਤੇ 16 ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ। ਤੁਸੀਂ ਲੋਕਾਂ ਦੀਆਂ ਮਾਨਸਿਕਤਾ, ਮਾਨਸਿਕ ਹਾਲਾਤ ਨਾਲ ਖਿਲਵਾੜ ਨਹੀਂ ਕਰ ਸਕਦੇ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰਹਿੰਦਿਆਂ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ, ਜਿਹੜੀ ਉਹਨਾਂ ਦੀ ਫੈਸਲਾ ਕੇਜਰੀਵਾਲ ਅਧੀਨ ਸੀ, ਉਹ ਹੋਣ ਨਹੀਂ, ਉਹ ਕੀਤਾ ਹੀ ਨਹੀਂ। ਅਖੀਰ 'ਚ ਅੱਜ ਉਹ ਚੀਫ ਮਿਨਿਸਟਰ ਨਹੀਂ ਹੈ। ਉਹੀ ਪਾਲਿਸੀ ਰਾਜੋਆਣਾ ਸਾਹਿਬ ਦੇ ਹੱਕ 'ਚ ਰੱਖੀ ਜਾ ਰਹੀ ਹੈ। You go to live law. ਪਿਛਲੀ ਤਾਰੀਖ ਤੇ ਮੈਨੂੰ ਲੱਗਦਾ 3 ਤਰੀਕ ਸੀ ਜਾਂ 4 ਸੀ, 4 ਤਰੀਕ ਸੀ। 4 ਤਰੀਕ ਤੇ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ, ਤੁਸੀਂ ਹੈਰਾਨ ਹੋ ਜਾਓਗੇ, ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ, ਮਤਲਬ ਕਿ ਅਸੀਂ ਕੁਝ ਦੇ ਨਹੀਂ ਸਕਦੇ ਆਪਦਾ ਵਿਊ। ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪਦਾ ਵਿਊ ਨਹੀਂ ਦੇ ਸਕਦੇ, ਤੁਸੀਂ ਕੀ ਕੰਮ ਕਰਨਾ ਹੋਰ? ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ, ਉਹਨੇ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ। ਤਾਂ ਰਾਤ ਕੱਲ ਹੁਣ ਪੈਗ ਲੱਗ ਜੇ ਤੇ ਸਵੇਰੇ ਛੁੱਟੀ ਹੈ। ਇੱਥੇ ਕਿਹੜਾ ਕੋਈ ਨੈਸ਼ਨਲ ਹੌਲੀਡੇ ਲਾ ਲੈਣੀ ਹੈ ਕਿ ਛੁੱਟੀ ਹੈ? ਔਰ ਸਰਕਾਰਾਂ ਵੀ ਕਦੇ ਛੁੱਟੀ ਤੇ ਰਹੀਆਂ ਨੇ? ਮਤਲਬ ਇਹ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ ਵਿਊ ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿ ਉਹ ਛੁੱਟੀ ਤੇ ਨੇ। ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾਓ ਤੇ ਲੋਕਾਂ ਦਾ ਕੀ ਬਣੂਗਾ ਫਿਰ? ਸਰਕਾਰ ਦਾ ਤਾਂ 24 ਘੰਟੇ ਜਵਾਬਦੇਹੀ। ਔਰ ਆਨਰੇਬਲ ਸੁਪਰੀਮ ਕੋਰਟ 'ਚ ਉਦੋਂ ਕਿਹਾ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ ਵਿਊ ਦੇ ਦਿਓ। ਤੁਸੀਂ ਹੈਰਾਨ ਹੋਗੇ, ਜਾ ਕੇ ਫੇਰ ਵਕੀਲ ਇਨਸਿਸਟ ਕਰ ਰਿਹਾ ਕਿ ਨਹੀਂ ਜੀ, ਸਾਨੂੰ ਛੁੱਟੀ ਤੇ ਹੈ ਤੇ ਸਾਨੂੰ ਸਮਾਂ ਦੇ ਦਿਓ। That's why 2 ਹਫ਼ਤੇ ਪਏ। ਅੱਜ ਪਤਾ ਨਹੀਂ ਉਹਨਾਂ ਨੂੰ, I haven't followed up, ਕਿਉਂਕਿ ਅਸੀਂ ਇੱਥੇ ਬੈਠੇ, ਆਨਰੇਬਲ ਸੁਪਰੀਮ ਕੋਰਟ 'ਚ ਕੀ ਹੋਇਆ। ਮਗਰ ਦਾ ਐਟੀਟਿਊਡ ਟੂਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟੂਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਉਹ ਕੀ ਹੈ, ਇਹਦੇ ਨਾਲ ਸਪਸ਼ਟ ਹੁੰਦਾ। ਔਰ ਇਸ ਲਈ ਮੈਂ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ ਆਪਣੀ, ਵੈਸੇ ਤਾਂ ਤੁਹਾਡੀ ਸਥਿਤੀ ਸਪਸ਼ਟ ਹੀ ਹੈ, ਉਹ ਸਲਾਮੀ ਨੇ ਸਪਸ਼ਟ ਕਰਤੀ। ਜਿਹੜੀ ਕੱਲ ਪਰਸੋਂ ਸਲਾਮੀ ਲੈ ਰਹੇ ਸੀ, ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ, ਨਾਲ ਦਿੱਲੀ ਦਾ ਉਹ ਲਈ ਜਾਂਦਾ, ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ। ਤੇ ਉਹ ਤੋਂ ਹੀ ਸਪਸ਼ਟ ਸੀ, ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਹੈ, ਅਰਵਿੰਦ ਕੇਜਰੀਵਾਲ ਨੇ, ਤੇ ਉਹਦੀ ਭਾਵਨਾ ਭੁੱਲਰ ਸਾਹਿਬ ਦੇ ਮਸਲੇ 'ਚ ਕੀ ਹੈ? ਤੇ ਭਾਈ ਤੇਰੀ ਭਾਵਨਾ ਵੀ ਆਈ ਗਈ।